ਅੱਜ ਬਹੁਤ ਭਾਗਾਂ ਵਾਲਾ ਦਿਨ ਆ ਕਿ ਸਾਨੂੰ ਔਰ ਸਾਡੇ ਪਰਿਵਾਰ ਨੂੰ ਮੁਲਤਾਨੀ ਜੀ ਨੇ, ਜੋ ਕਿ ਗੁਰਧਿਆਨ ਸਿੰਘ ਜੀ ਮੁਲਤਾਨੀ ਆ ਇੰਚਾਰਜ ਜੀ, ਉਹਨਾਂ ਨੇ ਸਾਨੂੰ ਆਮ ਪਾਰਟੀ ਦੀ ਟਿਕਟ ਨਵਾਜ਼ ਕੇ ਸਾਡਾ ਕੱਦ ਉੱਚਾ ਕੀਤਾ। ਅਸੀਂ ਆਪਣੇ ਪੰਜਾਂ ਪਿੰਡਾਂ ਦੇ ਵਿੱਚੋਂ, ਸਾਰੀ ਜ਼ਿਲ੍ਹਾ ਪਰਿਸ਼ਦ ਦੇ ਵਿੱਚੋਂ ਸਭ ਤੋਂ ਉੱਚੀ ਲੀਡ ਬਲਾਕ ਸੰਮਤੀ ਦੀ ਨੀਲਮ ਦੇਵੀ ਸਰਪੰਚ ਪੰਡੋਰੀ ਦੀ ਜਿਹੜੀ ਆ, ਉਹਦੀ ਸਭ ਤੋਂ ਉੱਚੀ ਲੰਬੀ ਲੀਡ ਗਈ। ਉਹ ਸਾਰਿਆਂ ਨਾਲੋਂ ਜ਼ਿਆਦਾ, ਸਭ ਨਾਲੋਂ ਜ਼ਿਆਦਾ ਅਸੀਂ ਇਹ ਲੀਡ ਜਿੱਤ ਕੇ ਭਗਵੰਤ ਮਾਨ ਜੀ ਦੀ ਅਤੇ ਚੱਬੇਵਾਲ ਜੀ ਦੇ ਝੋਲੀ 'ਚ ਪਾਈ ਆ। ਸਾਡੇ ਮੁਲਤਾਨੀ ਜੀ ਬਹੁਤ ਹੋਣਹਾਰ ਔਰ ਬਹੁਤ ਵਧੀਆ ਕੈਂਡੀਡੇਟ ਨੇ, ਜਿਨ੍ਹਾਂ ਨੇ ਸਾਨੂੰ ਇੰਨਾ ਲੀਡ ਕਰਾਈ। ਅਸੀਂ ਹੋਇਆ ਸਭ ਕੁਝ ਉਹਨਾਂ ਦੀ ਬਦੌਲਤ ਹੀ, ਮੁਲਤਾਨੀ ਜੀ ਦੇ, ਕਿਉਂਕਿ ਜੇ ਮੁਲਤਾਨੀ ਜੀ ਨੇ ਇੰਨੀ ਤਪੱਸਿਆ ਕਰਾਈ ਆ ਤੇ ਇਹ ਕ੍ਰੈਡਿਟ ਵੀ ਉਹਨਾਂ ਨੂੰ ਜਾਂਦਾ। ਇਹ ਸਾਰਾ ਉਹਨਾਂ ਦੀ ਬਦੌਲਤ ਹੀ ਆ। ਜੋ ਬੈਠੇ ਆ ਨੌਜਵਾਨ, ਜਿੰਨਾ ਵੀ ਪਰਿਵਾਰਾਂ ਦੇ ਜੀ ਬੈਠੇ ਆ, ਇਹ ਉਹਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਤੁਰੇ ਫਿਰਦੇ ਆ। ਅੱਜ ਇੰਨਾ ਭਾਗਾਂ ਵਾਲਾ ਦਿਨ ਆ ਕਿ ਮੇਰੇ ਛੋਟਾ ਵੀਰ ਟਿਮੇ ਭਾਜੀ, ਜੋ ਕਿ ਬਹੁਤ ਹੀ ਇਲਾਕੇ ਦੇ ਵਿੱਚ ਵਿਚਰੇ ਹੋਏ ਨੇ, ਔਰ ਇਹਨਾਂ ਨੇ ਮੈਨੂੰ ਜਿੱਦਾਂ ਜਿੱਦਾਂ ਸੇਧ ਦਿੰਦੇ ਗਏ, ਮੈਂ ਕਰਦਾ ਗਿਆ, ਤੇ ਅੱਜ ਅਸੀਂ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਤੁਹਾਡੇ ਵਿੱਚ ਬੈਠੇ ਹਾਂ। ਤੇ ਅਸੀਂ ਭਗਵੰਤ ਮਾਨ ਜੀ ਦਾ, ਜੀ ਐਸ ਮੁਲਤਾਨੀ ਜੀ ਅਤੇ ਚੱਬੇਵਾਲ ਜੀ ਜੋ ਸਾਡੇ ਐਮਪੀ ਸਾਹਿਬ ਨੇ, ਅਸੀਂ ਦਿਲੋਂ ਧੰਨਵਾਦੀ ਹਾਂ ਕਿ ਅੱਜ ਅਸੀਂ ਜਿਸ ਮੁਕਾਮ ਤੇ ਪਹੁੰਚੇ ਹਾਂ, ਤੇ ਮੈਂ ਇਹਦੀ ਤਾਂ ਇਹ ਸੋਚ ਵੀ ਨਹੀਂ ਸੀ ਜੀ।
ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਤੁਸੀਂ ਇਸ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ?
ਸਰ ਜੀ, ਅਸੀਂ ਤਾਂ ਜਿੱਤ ਅਸੀਂ ਨਹੀਂ ਪ੍ਰਾਪਤ ਕੀਤੀ, ਜਿੱਤ ਕੀਤੀ ਆਮ ਪਾਰਟੀ ਨੇ ਪ੍ਰਾਪਤ। ਆਮ ਪਾਰਟੀ ਦੀ ਜਿੱਤ ਆ, ਜਿੱਥੇ ਜਿੱਥੇ ਆਮ ਪਾਰਟੀ ਦੀ ਜਿੱਤ ਆ, ਉਹਦੇ ਨਾਲ ਅਸੀਂ ਸਾਡੀ ਸਾਡਾ ਜਿਹੜੀ ਕੱਦ ਸਾਡਾ ਉੱਚਾ ਹੁੰਦਾ ਆ। ਔਰ ਅਸੀਂ ਬੜੇ ਖੁਸ਼ ਹਾਂ ਅੱਜ ਕਿ ਇਸ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਬੜੀਆਂ ਪਾਰਟੀਆਂ 'ਚ ਵੀ ਰਹੇ, ਲੇਕਿਨ ਪਾਰਟੀਆਂ ਨੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਸੀ। ਅੱਜ ਸਾਡੀ ਝਾੜੂ ਨੇ ਬਾਂਹ ਫੜੀ ਆ। ਜਿਹੜਾ ਗਰੀਬਾਂ ਦਾ ਮਸੀਹਾ ਆ, ਅਸੀਂ ਉਹਦਾ ਜ਼ਿੰਦਗੀ ਭਰ ਸਾਥ ਨਹੀਂ ਛੱਡ ਸਕਦੇ।
ਕਿਹੜੇ ਅਜੇ ਪੈਂਡਿੰਗ ਮੁੱਦੇ ਹੈਗੇ ਜਿਨ੍ਹਾਂ ਦੇ ਆਧਾਰ ਤੇ ਤੁਸੀਂ ਚੋਣ ਜਿੱਤ ਪ੍ਰਾਪਤ ਕੀਤੀ, ਉਹਨੂੰ ਪੂਰੇ ਕਰੋਗੇ?
ਦੇਖੋ ਜੀ, ਮੁੱਦਾ ਤਾਂ ਕੋਈ ਛੱਡਿਆ ਹੀ ਨਹੀਂ ਭਗਵੰਤ ਮਾਨ ਜੀ ਨੇ। ਨੌਕਰੀ ਨਾਲ ਨੌਕਰੀ ਦਵਾਈ ਜਾਂਦੇ ਨੇ, ਅੱਜ ਤੱਕ ਨਿਕਾਸਾਂ 'ਚ ਪਾਣੀ ਨਹੀਂ ਦੇਖਿਆ ਸੀ, ਗਲੀਆਂ ਜਿਹੜੀਆਂ ਪੱਕੀਆਂ ਨਹੀਂ ਹੁੰਦੀਆਂ ਸੀਗੀਆਂ, ਅਸੀਂ ਪੱਕੀਆਂ ਵੀ ਕਰਾਉਣ ਰਹੇ ਹਾਂ। ਅਸੀਂ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਬੱਚਿਆਂ ਦੇ ਪੰਘੂੜੇ ਨਹੀਂ ਲੱਗਦੇ ਸੀ, ਬੱਚਿਆਂ ਵਾਸਤੇ ਪੰਘੂੜੇ ਵੀ ਲਗਾ ਦਿੱਤੇ। ਅਸੀਂ ਜਿਹੜੀਆਂ ਨਹਿਰਾਂ ਦੇ ਵਿੱਚ ਕਦੀ ਸੁੱਕੀਆਂ ਹੀ ਦੇਖਦੇ ਹੁੰਦੇ ਸੀਗੇ ਜਿਉਂ ਜੰਮੇ, ਅੱਜ ਦੇਖ ਲਓ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਡਿਵੈਲਪਮੈਂਟ ਹੋ ਰਹੀ ਆ। ਉਹ ਨਾਲੀਆਂ ਬਣਨ ਦੀਆਂ, ਜਿਹੜੇ ਆ ਕੱਸੀਆਂ ਉਹ ਚੱਲਣ ਦੀਆਂ। ਇਹ ਤੋਂ ਬਾਅਦ ਜਿਹੜੀ ਬਿਜਲੀ ਆ ਉਹ ਦੇਖੋ ਫ੍ਰੀ, ਨਹੀਂ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦਾ ਬਿੱਲ ਹੀ ਆ ਜਾਂਦਾ, ਲੋਕੀ ਤਾਂ ਕਰਜ਼ਾਈ ਹੋ ਜਾਂਦੇ ਸੀ। ਗਰੀਬ ਬੰਦੇ ਨੂੰ ਤਾਂ ਰੋਟੀ ਖਾਣੀ ਔਖੀ ਸੀ ਜੀ।
ਜਿਨ੍ਹਾਂ ਦੀ ਬਦੌਲਤ ਤੁਸੀਂ ਜਿੱਤ ਪ੍ਰਾਪਤ ਕੀਤੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਜਿਸ ਦੇ ਜਿਸ ਨੇ ਮੇਰੇ ਵਾਸਤੇ ਆਹ ਮੌਕਾ ਦਿਖਾਇਆ ਆ, ਮੈਂ ਤਾਂ ਉਹਨਾਂ ਦੇ ਦਿਲੋਂ ਰਿਣੀ ਆ ਜੀ ਉਸ ਪਾਰਟੀ ਦਾ।
ਹਾਂਜੀ।
ਮੈਂ ਨੀਲਮ ਦੇਵੀ ਪੰਡੋਰੀ ਤੋਂ ਸਰਪੰਚ, ਅਤੇ ਉਹਦੇ ਨਾਲ ਅਤੇ ਹੁਣ ਮੈਂ ਆਪਣੀਆਂ ਵੋਟਾਂ ਤੋਂ ਜਿੱਤ ਪ੍ਰਾਪਤ ਕੀਤੀ ਹੈ। ਬਹੁਤ ਬਹੁਤ ਧੰਨਵਾਦ।
ਕੀ ਸੰਦੇਸ਼ ਤੁਹਾਡਾ ਪਬਲਿਕ ਨੂੰ, ਤੁਸੀਂ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਬਹੁਤ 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 ਜੀ
ਅਸੀਂ ਇਹੀ ਕਹਿਣਾ ਚਾਹੁੰਦੇ ਸਰਪੰਚ ਸਾਹਿਬ ਕਿ ਅਸੀਂ ਜਿਹੜੇ ਸਾਡਾ ਨੌਜਵਾਨ ਬੈਠਾ ਆ, ਇਹ ਨਸ਼ਿਆਂ ਤੋਂ ਰਹਿਤ ਆ, ਕੋਈ ਨਸ਼ਾ ਨਹੀਂ ਕਰਦਾ, ਕੋਈ ਇਹੋ ਜਿਹਾ ਬੱਚਾ ਨਹੀਂ ਸਾਡਾ ਕਿ ਜਿਹੜਾ ਗਲਤ ਕਰਮ ਕਰਦਾ ਹੋਵੇ। ਅਸੀਂ ਬੱਚਿਆਂ ਨੂੰ ਸੇਧ ਦੇਣ ਵਾਸਤੇ ਇਹਨਾਂ ਬੱਚਿਆਂ ਦੇ ਨਾਲ ਤੁਰੇ ਹਾਂ ਜੀ।
ਠੀਕ।
ਇਲਾਕਾ ਨਿਵਾਸੀਆਂ ਨੂੰ ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਵੋਟਾਂ ਦੇ ਮਹਾ ਯੱਗ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਦੀ ਹੂਤੀ ਪਾ ਕੇ ਆਮ ਆਦਮੀ ਪਾਰਟੀ ਦੀ ਇਤਿਹਾਸਕ ਜਿੱਤ ਕਰ ਬਣਾਤੀ ਆ। ਇਹ ਪੰਜਾਬ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਏਡੀ ਵੱਡੀ ਜਿੱਤ ਹੋਈ ਆ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿੱਤ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਜਿੱਤ ਹੈ, ਕੇਜਰੀਵਾਲ ਸਾਹਿਬ ਦੀ ਜਿੱਤ ਹੈ, ਜਿਨ੍ਹਾਂ ਨੇ ਲੋਕਾਂ ਨੂੰ ਇੱਕ ਅੱਜ ਤੱਕ ਨਾ ਮਿਲਣ ਵਾਲੀਆਂ ਸਹੂਲਤਾਂ ਦਿੱਤੀਆਂ, ਚਾਹੇ ਐਜੂਕੇਸ਼ਨ ਵਿੱਚ, ਚਾਹੇ ਹੈਲਥ ਵਿੱਚ, ਚਾਹੇ ਹੋਰ ਵੀ ਕਰਪਸ਼ਨ ਦੇ ਮੁੱਦਿਆਂ 'ਤੇ, ਨਸ਼ਾ ਮੁਕਤੀ ਦੇ ਉੱਤੇ। ਇਹ ਸਾਡੀ ਪੰਜਾਬ ਸਰਕਾਰ ਦੀਆਂ ਵੱਡੀਆਂ ਹੀ ਯੋਗਦਾਨ ਹੈ ਜਿਹੜਾ ਬਿਜਲੀ ਮਾਫੀ ਦਾ। ਔਰ ਅਗਾਂਹ ਜਿਹੜੇ ਇਹਨਾਂ ਨੇ ਪੈਸੇ ਪਾ ਦੇਣੇ ਆ ਬੀਬੀਆਂ ਦੇ ਅਕਾਊਂਟਾਂ ਦੇ ਵਿੱਚ, ਉਹ ਵੀ ਪਲੈਨਿੰਗ ਚੱਲਦੀ ਪਈ ਆ। ਔਰ ਆਉਣ ਵਾਲੇ ਜਿਹੜਾ ਸੈਮੀਫਾਈਨਲ 'ਚ ਪਾਰਟੀਆਂ ਜਿਹੜੀਆਂ ਦੱਸਦੀਆਂ ਸੀ ਕਿ ਇਹ ਸੈਮੀਫਾਈਨਲ ਹੈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹ ਮੈਚਾਂ ਦੇ ਵਿੱਚੋਂ ਬਾਹਰ ਨੇ। ਇਹ ਉਹ ਪਾਰਟੀਆਂ ਅੱਜ ਸੋਚ ਲੈਣ ਜਿਹੜੀਆਂ ਕਹਿੰਦੀਆਂ ਸੀ ਕਿ ਇਹ ਬੜੀਆਂ ਨੈਸ਼ਨਲ ਪਾਰਟੀਆਂ ਜੀ, ਉਹਨਾਂ ਨੂੰ ਲੋਕਾਂ ਨੇ ਇੱਥੋਂ ਤੱਕ ਕਰਤਾ ਕਿ ਪੂਰੇ ਇਲਾਕੇ ਦੇ ਵਿੱਚ ਸਾਡੀ ਕੌਂਸਟੀਚੁਐਂਸੀ ਮੁਕੇਰੀਆਂ ਦੇ ਵਿੱਚ ਕੈਂਡੀਡੇਟ ਬਲਾਕ ਸੰਮਤੀ ਦੇ ਉਹ ਪੂਰੇ ਨਹੀਂ ਖੜ੍ਹੇ ਕਰ ਸਕੇ। ਇਸ ਤੋਂ ਜ਼ਿਆਦਾ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਇਲਾਕੇ ਦਾ ਧੰਨਵਾਦ। ਜੈ ਹਿੰਦ, ਸਤਿ ਸ੍ਰੀ ਅਕਾਲ, ਨਮਸਕਾਰ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅੱਜ ਸ਼ਿਰਕਤ ਕੀਤੀ ਹੈ ਹੋਕੇ ਪੰਡਤਾਂ ਦੇ ਘਰ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰੇ ਵੱਲੋਂ ਸਾਡੇ ਮੁਕੇਰੀਆਂ ਹਲਕੇ ਦੇ ਵਿੱਚ ਜਿੰਨੇ ਵੀ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਜਿੱਤੇ ਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਾਂ ਤੇ ਉੱਥੇ ਹੀ ਹਲਕੇ ਦੇ ਸੂਝਵਾਨ ਵੋਟਰਾਂ ਦਾ ਮੈਂ ਧੰਨਵਾਦ ਵੀ ਕਰਦਾ ਹਾਂ, ਜਿਨ੍ਹਾਂ ਨੇ ਵਿਕਾਸ ਤੇ ਕੰਮਾਂ ਦੇ ਆਧਾਰ ਤੇ ਵੋਟ ਪਾ ਕੇ ਸਾਬਤ ਕਰ ਦਿੱਤਾ ਵੀ ਆਉਣ ਵਾਲੇ ਸਤਾਈ ਦੇ ਇਲੈਕਸ਼ਨ ਦੇ ਵਿੱਚ ਸਰਕਾਰ ਉਹੀ ਬਣੇਗੀ ਜਿਹੜੇ ਲੋਕ ਜੋ ਕੰਮ ਕਰਨਗੇ। ਇਹ ਕੰਮਾਂ ਦੀ ਜਿੱਤ ਹੋਈ ਆ। ਸਾਡੇ ਇੱਥੋਂ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਜੀ, ਉਹਨਾਂ ਦੀ ਮਿਹਨਤ ਨੇ ਰੰਗ ਲਿਆਂਦਾ। ਉਹ ਵੀ ਬੜੇ ਸੂਝਵਾਨ, ਇਮਾਨਦਾਰ ਤੇ ਮਿਹਨਤੀ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਉਹ। ਉਹ- ਉੱਥੇ ਹੀ ਮੈਂ ਸਾਡੇ ਭਰਜਾਈ ਜੀ, ਮੈਂ ਆ ਪੰਡਿਤ ਜੀ ਦੇ ਘਰ ਆਇਆ। ਸਾਡੇ ਭਰਜਾਈ ਨੀਲਮ ਜੀ, ਇਹ ਜੋਨ ਨੰਬਰ ਸਤਾਰਾਂ ਤੋਂ ਬਲਾਕ ਸੰਮਤੀ ਮੈਂਬਰ ਬਣੇ ਨੇ, ਪਿੰਡ ਦੇ ਸਰਪੰਚ ਵੀ ਨੇ। ਇਹਨਾਂ ਨੂੰ ਡਬਲ ਮੁਬਾਰਕ ਆ। ਪੰਡਿਤ ਜੀ ਤੇ ਕਿਸੇ ਪਹਿਚਾਣ ਦੇ ਮੁਹਤਾਜ ਹੀ ਨਹੀਂ, ਇਹਨਾਂ ਦਾ ਵੀ ਅਸਰ ਰਸੂਖ ਇਲਾਕੇ ਦੇ ਵਿੱਚ ਪੂਰਾ। ਤੇ ਮੈਂ ਆਪਣੇ ਵੱਲੋਂ ਜਿੰਨੇ ਵੀ ਸਾਡੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਜਿੱਤੇ ਨੇ ਤੇ ਜਿਹੜੇ ਸਾਡੇ ਵੋਟਰ ਨੇ, ਇਲਾਕਾ ਨਿਵਾਸੀ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਇੱਕ ਵਾਰੀ ਫੇਰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।